ਪੰਜਾਬੀ ਗੀਤਾਂ ਨੂੰ ਪਿਆਰ ਕਰਨ ਵਾਲੇ ਪਿਆਰੇ ਸਰੋਤਿਓ, ਹਾਜ਼ਰ ਹੈ ਪਰਮਜੀਤ ਕੌਰ ਪੰਮੀ। ਸਭ ਨੂੰ ਸਤਿ ਸ਼੍ਰੀ ਅਕਾਲ ਆਖਦੀ ਹਾਂ ਦੋਸਤੋ। ਦੋਸਤੋ, ਬੇਟੀ ਦੇ ਵਿਆਹ ਦਾ ਗੀਤ ਲੈ ਕੇ ਹਾਜ਼ਰ ਹੋ ਰਹੀ ਹਾਂ। ਸਾਨੂੰ ਸਭ ਨੂੰ ਪਤਾ ਹੈ ਕਿ ਇਹ ਜੋ ਵੇਲਾ ਹੈ ਬੜਾ ਗਮਗੀਨ ਹੁੰਦਾ ਹੈ। ਦਾਤੇ ਨੇ ਖੇਡ ਹੀ ਐਸੀ ਰਚਾਈ ਹੈ ਕਿ ਕੋਈ ਰਾਜਾ ਹੋਵੇ, ਰੰਕ ਹੋਵੇ, ਉਹ ਆਪਣੀ ਬੇਟੀ ਨੂੰ ਆਪਣੇ ਘਰ ਨਹੀਂ ਰੱਖ ਸਕਦਾ। ਜੱਗ ਦੀ ਰੀਤ ਹੈ ਚਲੋ, ਪਰ ਅਜਿਹੇ ਗੀਤ ਗਾਉਣ ਵੇਲੇ ਕਈ ਵਾਰੀ ਆਪਣਾ ਵੀ ਮਨ ਉਦਾਸ ਹੋ ਜਾਂਦਾ ਹੈ। ਚਲੋ ਫਿਰ ਕੋਸ਼ਿਸ਼ ਕਰਦੀ ਹਾਂ ਕਿ ਮੈਂ ਗੀਤ ਨੂੰ ਸਹੀ ਤਰੀਕੇ ਨਾਲ ਗਾ ਸਕਾਂ। ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਲੈ ਲੱਗੀ ਹੋਣ ਵਿਦਾਈ ਨੀ, ਪੀਂਘਾਂ ਦੀ ਅੱਖ ਭਰ ਆਈ ਨੀ। ਸ਼ਾਵਾਂ ਨੇ ਕੀਤਾ ਦਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਨ ਕੁੜੇ। ਤਲੀਆਂ ਤੇ ਲੱਗ ਗਈ ਮਹਿੰਦੀ ਨੀ, ਜਿਹੜੀ ਸਵਾ ਸਾਲ ਨਾ ਲੈਂਦੀ ਨੀ। ਜਿਹਦੀ ਮਹਿਕ ਉਮਰ ਤੱਕ ਰਹਿੰਦੀ ਨੀ, ਸੱਤ ਜਨਮਾਂ ਦਾ ਮਿਲਿਆ ਹਾਨ ਕੁੜੇ। ਪਿੱਪਲੀ ਦਾ ਰੱਖ ਲਈ ਮਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਨ ਕੁੜੇ। ਸੋਨੇ ਦੀਆਂ ਡਲੀਆਂ ਚੱਬਦਾ ਨੀ, ਜਿਹੜਾ ਕਿਸਮਤ ਕਰਕੇ ਲੱਭਦਾ ਨੀ। ਨੀ ਉਹ ਰਾਜਿਆਂ ਵਾਂਗੂ ਫੱਬਦਾ ਨੀ, ਕੱਲ੍ਹ ਤੱਕ ਸੀ ਜੋ ਅਣਜਾਣ ਕੁੜੇ। ਪਿੱਪਲੀ ਦਾ ਰੱਖ ਲਈ ਮਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਨ ਕੁੜੇ।
ਸ਼ਗਨਾਂ ਦੇ ਰੰਗਲੇ ਵੇਸਾਂ ਨੂੰ, ਇਹ ਚੋਲੇ ਪੱਖੀਆਂ ਖੇਸਾਂ ਨੂੰ, ਲੈ ਜਾਵੀਂ ਆਪਣੇ ਦੇਸਾਂ ਨੂੰ, ਵੱਡਿਆਂ ਨੇ ਗਾਏ ਗਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਨ ਕੁੜੇ। ਬਾਬਲ ਦੀ ਪੱਗ ਦਾ ਟੋਟਾ ਨੀ, ਮੂੰਹ ਕਦੇ ਕਰੀ ਨਾ ਮੋਟਾ ਨੀ, ਤੂੰ ਕਲੀ ਨਹੀਂ ਤੂੰ ਜੋਟਾ ਨੀ, ਤੂੰ ਦੋ ਫੁੱਲਾਂ ਦੀ ਸ਼ਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਨ ਕੁੜੇ। ਲੈ ਲੱਗੀ ਹੋਣ ਵਿਦਾਈ ਨੀ, ਪੀਂਘਾਂ ਦੀ ਅੱਖ ਭਰ ਆਈ ਨੀ, ਲੈ ਲੱਗੀ ਹੋਣ ਵਿਦਾਈ ਨੀ, ਪੀਂਘਾਂ ਦੀ ਅੱਖ ਭਰ ਆਈ ਨੀ। ਸ਼ਾਵਾਂ ਨੇ ਕੀਤਾ ਦਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਨ ਕੁੜੇ। ਧੰਨਵਾਦ ਜੀ, ਫਿਰ ਮਿਲਾਂਗੇ ਅਗਲੀ ਵੀਡੀਓ ਨਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਗੀਤਾਂ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਰਹੋ।